ਇੱਕ ਪਿੰਡ ਹੈ ਦੋਨਾ ਨਾਨਕਾ, ਫਾਜ਼ਿਲਕਾ ਦੇ ਕੋਲੇ ਹੈ। ਉੱਥੋਂ ਦੀ ਕੁੜੀ ਪੰਜਵੀਂ ਚੋਂ ਫਸਟ ਆਈ। ਉਹ ਬੱਚੀ ਨੂੰ ਮਿਲਣਾ, ਉਹਨਾਂ ਨੇ ਬੱਚਾ ਭੇਜਤਾ ਵੀ ਲੈ ਕੇ ਆਓ। ਤੇ ਥੋੜ੍ਹੇ ਚਿਰ ਬਾਅਦ ਉਹ ਬੱਚਾ ਆਇਆ, ਉਹ ਕਹਿੰਦਾ ਜੀ ਉਹ ਨਹੀਂ ਆ ਸਕਦੀ। ਮੈਂ ਕਿਉਂ ਨਹੀਂ ਆ ਸਕਦੀ, ਕੀ ਗੱਲ? ਉਹ ਕਹਿੰਦਾ ਜੀ ਉਹ ਤਾਂ 20 ਰੁਪਏ ਦਿਹਾੜੀ ਤੇ ਨਰਮਾ ਚੁਗਣ ਗਈ ਹੋਈ ਹੈ। ਮੈਂ ਕਿਤੇ ਜਲਾਲਾਬਾਦ ਏਰੀਏ 'ਚ ਕੰਪੇਨ ਕਰਦਾ ਸੀ, ਤਾਂ ਇੱਕ ਕੁੜੀ ਮੈਨੂੰ ਮਿਲੀ, ਕਹਿੰਦੀ ਵੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਨਾ ਜੀ, ਮੈਂ ਪਛਾਣਿਆ।
ਦਾ ਤੁਹਾਡੇ ਦਿਲ 'ਚ ਕਿਵੇਂ ਆਇਆ ਬੱਚਿਆਂ ਨੂੰ ਜਿਵੇਂ?
ਇਹ ਮੇਰਾ ਮੈਂ ਅੱਜ ਤੋਂ ਨਹੀਂ, ਜਦੋਂ ਮੈਂ ਕਲਾਕਾਰ ਦੇ ਤੌਰ 'ਤੇ ਵੀ ਜਦੋਂ ਮੈਂ ਅਖਬਾਰ 'ਚ ਪੜ੍ਹਦਾ ਸੀਗਾ ਕਿ ਆਹ ਬੱਚੇ ਜਿਹੜੇ ਫਸਟ ਆਏ ਪੰਜਾਬ 'ਚੋਂ, ਤਾਂ ਮੈਂ ਮੇਰੀ ਕੋਸ਼ਿਸ਼ ਕਰਦਾ ਸੀਗਾ ਕਿ ਮੈਂ ਉਹਨਾਂ ਨਾਲ ਗੱਲ ਕਰਾਂ ਫੋਨ 'ਤੇ। ਅਤੇ ਉਦੋਂ ਮੇਰੇ ਕੋਲ ਨੰਬਰ ਫਿਰ, ਹੁਣ ਤਾਂ ਅਸੀਂ DO ਤੋਂ ਜਾਂ ਤੋਂ ਲੈ ਲੈਂਦੇ ਹਾਂ, ਡਿਸਟ੍ਰਿਕਟ ਐਡਮਿਨ ਤੋਂ, ਕਿ ਕਿਹੜੇ ਕਿਹੜੇ ਬੱਚੇ ਆਏ ਨੇ, ਉਹਨਾਂ ਨੂੰ ਮਿਲਣਾ। ਉਦੋਂ ਮੈਂ ਪੱਤਰਕਾਰ ਦਾ ਨਾਂ ਪੜ੍ਹ ਲੈਂਦਾ ਸੀ, ਉਹ ਅਖਬਾਰ ਤੋਂ ਪਤਾ ਕਰ ਲੈਂਦਾ ਸੀ ਕਿ ਕਿਹੜੇ ਪੱਤਰਕਾਰ ਦਾ ਨੰਬਰ ਕਿੰਨਾ ਹੈ ਜੀ, ਜਿਹਨੇ ਇਹ ਖਬਰ ਲਾਈ ਹੈ। ਫਿਰ ਉੱਥੋਂ ਮੈਂ ਲੈਂਦਾ ਵੀ ਜਿਹੜੀ ਤੂੰ ਖਬਰ ਲਾਈ ਹੈ ਵੀ ਉਹ ਬੱਚੇ ਜਿਹੜੇ ਨੇ ਉਹਨਾਂ ਦਾ ਮੇਰੇ ਕੋਲ ਸੰਪਰਕ ਨੰਬਰ ਦੱਸ ਸਕਦਾ ਕਿਹੜੇ ਪਿੰਡ ਦੇ। ਮੈਂ ਉੱਥੇ ਚਲਾ ਜਾਂਦਾ ਸੀ ਬਤੌਰ ਜਦੋਂ ਕਲਾਕਾਰ ਦੇ ਤੌਰ 'ਤੇ। ਇੱਕ ਪਿੰਡ ਹੈ ਦੋਨਾ ਨਾਨਕਾ, ਫਾਜ਼ਿਲਕਾ ਦੇ ਕੋਲੇ ਹੈ। ਜਦੋਂ ਫਾਜ਼ਿਲਕਾ ਤੋਂ ਬਾਰਡਰ ਵੱਲ ਨੂੰ ਜਾਂਦੇ ਹਾਂ, ਤੇਜਾ ਰਹੇਲਾ ਲਾਸਟ ਪਿੰਡ ਹੈ, ਉਦੋਂ ਪਹਿਲਾਂ ਦੋਨਾ ਨਾਨਕਾ। ਉੱਥੋਂ ਦੀ ਕੁੜੀ ਪੰਜਵੀਂ ਚੋਂ ਫਸਟ ਆਈ, 447 ਨੰਬਰ 450 ਚੋਂ। ਮੈਂ ਕਿਹਾ ਜੀ ਪੱਤਰਕਾਰ ਦਾ ਪਤਾ ਕੀਤਾ, ਉਹ ਕਹਿੰਦਾ ਜੀ ਦੋਨਾ ਨਾਨਕਾ ਪਿੰਡ ਹੈ, ਮੈਂ ਤੁਹਾਡੇ ਨਾਲ ਚੱਲ ਵੜੂੰਗਾ, ਤੁਸੀਂ ਫਾਜ਼ਿਲਕਾ ਦੇ ਥਰੂ ਹੀ ਜਾਓਗੇ। ਮੈਂ ਚਲਾ ਗਿਆ ਅਤੇ ਮੈਂ ਗਿਆ ਉੱਥੇ ਤਾਂ ਸਕੂਲ 'ਚ ਟੀਚਰ ਸਾਹਿਬ ਮਿਲੇ, ਚਲੋ ਜਾਣਦੇ ਸੀ ਮੈਨੂੰ, ਚਾਹ ਪਾਣੀ ਪਿਆਇਆ ਅਤੇ ਮੈਂ ਕਿਹਾ ਜੀ ਉਹ ਬੱਚੀ ਨੂੰ ਮਿਲਣਾ। ਉਹਨਾਂ ਨੇ ਬੱਚਾ ਭੇਜਤਾ ਵੀ ਲੈ ਕੇ ਆਓ। ਅਤੇ ਥੋੜ੍ਹੇ ਚਿਰ ਬਾਅਦ ਉਹ ਬੱਚਾ ਆਇਆ, ਉਹ ਕਹਿੰਦਾ ਜੀ ਉਹ ਨਹੀਂ ਆ ਸਕਦੀ। ਮੈਂ ਕਿਹਾ ਵੀ ਜਾਂ ਤਾਂ ਕੈਮਰੇ ਤੋਂ ਡਰਦੀ ਹੋਣੀ, ਫੋਟੋ ਖਿਚਾਉਣ ਤੋਂ ਡਰਦੀ ਹੋਣੀ, ਜਾਂ ਕੌਨਸ਼ੀਅਸ ਹੋਊਗੀ, ਕੈਮਰਾ ਕੌਨਸ਼ੀਅਸ ਹੋਊ ਜਾਂ ਕੁਛ। ਮੈਂ ਕਿਉਂ ਨਹੀਂ ਆ ਸਕਦੀ, ਕੀ ਗੱਲ? ਉਹ ਕਹਿੰਦੇ ਜੀ ਉਹ ਤਾਂ 20 ਰੁਪਏ ਦਿਹਾੜੀ 'ਤੇ ਨਰਮਾ ਚੁਗਣ ਗਈ ਹੋਈ ਹੈ, ਪੰਜਵੀਂ ਚੋਂ ਫਸਟ ਆ ਕੇ। ਅਤੇ ਉਹਦੀ ਮਾਂ ਬੁਲਾਈ, ਉਹ ਕਹਿੰਦੀ ਸਾਈਕਲ ਨਹੀਂ ਹੈਗਾ ਜੀ, ਵੀ ਸਕੂਲ ਜਿਹੜਾ ਹੁਣ 10ਵੀਂ ਦਾ ਉਹ ਨਾਲ ਦੇ ਪਿੰਡ 'ਚ ਹੈ, ਹੁਣ ਮੈਂ ਕਿਵੇਂ ਭੇਜਾਂ? ਫਿਰ ਉਹਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਿਹੜੇ ਬਾਹਰਲੇ ਮੁਲਕਾਂ 'ਚ ਸਾਡੇ ਸ਼ੋਅ ਸ਼ੂ ਕਰਾਉਂਦੇ ਆ, ਫਿਰ ਮੈਂ ਉਹਨਾਂ ਨੂੰ ਕਿਹਾ ਯਾਰ ਥੋੜ੍ਹਾ ਥੋੜ੍ਹਾ ਪੈਸੇ ਇਕੱਠੇ ਕਰਕੇ ਨਾ ਕੁੜੀ ਨੂੰ ਸਪੋਂਸਰ ਕਰਦੇ ਹਾਂ। ਉਹਦੀ ਪੜ੍ਹਾਈ ਸਪੋਂਸਰ ਕਰਤੀ ਅਮਰੀਕਾ ਦੇ ਦੋ ਮਿੱਤਰਾਂ ਨੇ, ਦੋਸਤਾਂ ਨੇ ਮੇਰੇ ਨੇ। ਅਤੇ ਤੁਸੀਂ ਦੇਖੋ ਪੰਜਵੀਂ ਛੋਟੀ ਜਿਹੀ ਬੱਚੀ ਸੀ, ਸਪੋਂਸਰ ਕਰਤੀ, ਚਲੋ ਹੋ ਗਿਆ ਜੀ ਕੰਮ। ਅਤੇ ਮੈਂ ਕਿਤੇ ਇਲੈਕਸ਼ਨ ਕੰਪੇਨ ਦੌਰਾਨ 2019 ਸੀ ਪਤਾ ਨਹੀਂ, ਮੈਂ ਕਿਤੇ ਜਲਾਲਾਬਾਦ ਏਰੀਏ 'ਚ ਕੰਪੇਨ ਕਰਦਾ ਸੀ, ਤਾਂ ਇੱਕ ਕੁੜੀ ਮੈਨੂੰ ਮਿਲੀ, ਕਹਿੰਦੀ ਵੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਨਾ ਜੀ, ਮੈਂ ਪਛਾਣਿਆ ਨਹੀਂ। ਕਹਿੰਦੀ ਜੀ ਮੈਂ ਉਹੀ ਹਾਂ ਜਿਹਨੂੰ ਤੁਸੀਂ ਪੰਜਵੀਂ 'ਚ ਮਿਲਣ ਆਏ ਸੀਗੇ, ਪੰਜਾਬ 'ਚੋਂ ਫਸਟ ਆਈ ਸੀ ਮੈਂ। ਮੈਂ ਕਿਹਾ ਅੱਛਾ, ਤੇ ਕੀ ਕਰਦੀ ਹੁਣ ਤੂੰ? ਉਹ ਕਹਿੰਦੀ ਜੀ ਮੈਂ ਨੀਟ ਕਲੀਅਰ ਕਰ ਲਿਆ ਤੇ ਮੈਂ ਡਾਕਟਰ ਬਣ ਗਈ ਹੁਣ। ਤੇ ਉਹ ਡਾਕਟਰ ਬਣ ਗਈ, ਮੌਕਾ ਮਿਲ ਗਿਆ ਜੀ। ਸੋ ਮੇਰੇ ਪਹਿਲੇ ਦਿਨੋਂ ਹੀ ਹੈ ਕਿ ਮੈਂ ਟੌਪਰ ਜਿਹੜੇ ਨੇ ਨਾ, ਉਹਨਾਂ ਨੂੰ ਮਿਲਾਂ, ਉਹਨਾਂ ਦਾ ਹੌਸਲਾ ਵਧਾਵਾਂ। ਇਹਨਾਂ 'ਚੋਂ ਕੱਲ੍ਹ ਨੂੰ ਡੀਸੀ ਬਣਨੇ ਆ, ਇਹਨਾਂ 'ਚੋਂ ਐਸਐਸਪੀ ਆਉਣਗੇ, ਠੀਕ ਹੈ।
ਸਰ, ਤੁਸੀਂ ਕਿਹਾ ਜੀ ਅੱਗੇ ਵੀ ਜਹਾਜ਼ ਨੇ ਆਪ ਉੱਡਣਾ ਹੁੰਦਾ, ਤੁਸੀਂ ਤਾਂ ਇੰਨਾ ਪੈਟਰੋਲ ਪਾਤਾ ਸਾਡੇ 'ਚ ਵੀ, ਬੱਚਿਆਂ 'ਚ ਵੀ, ਅਸੀਂ ਤਾਂ।
ਕਿਸੇ ਬਿਲਡਿੰਗ 'ਚ ਨਾ ਵੱਜੇ ਹੋਣ।
ਹਾਂਜੀ ਸਰ, ਬਹੁਤ ਜ਼ਿਆਦਾ। ਕੱਲ੍ਹ ਜਦ ਮੈਸੇਜ ਆਇਆ ਵੀ ਤੁਹਾਨੂੰ ਮਾਨ ਸਾਹਿਬ ਨੇ ਮਿਲਣਾ, ਸਰ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਸੀ। ਸਾਨੂੰ ਸੱਚਮੁੱਚ ਐ ਨਹੀਂ ਯਕੀਨ ਨਹੀਂ ਆਇਆ ਵੀ ਸਾਨੂੰ ਫੋਨ ਆਇਆ ਮਾਨ ਸਾਹਿਬ ਨੂੰ ਮਿਲਣ ਵਾਸਤੇ। ਅਸੀਂ ਬਿਲਕੁਲ ਯਕੀਨ, ਇੱਕ ਦੂਜੇ ਨੂੰ ਪੁੱਛਿਆ ਮੈਂ, ਮਾਨ ਸਾਹਿਬ ਆਪ ਮਿਲਣਗੇ, ਮਾਨ ਸਾਹਿਬ ਆਪ ਮਿਲਣਗੇ? ਮੈਂ ਇੱਕ ਦੂਜੇ ਨੂੰ ਪੁੱਛੀ ਜਾਵਾਂ।
ਨਹੀਂ, ਇੱਕ ਕੁੜੀ ਕਹਿੰਦੀ ਪਿਛਲੀ 10ਵੀਂ 12ਵੀਂ ਚ ਫਸਟ ਆਈ ਉਹ। ਉਹ ਕਹਿੰਦੀ ਜੀ ਵੀ ਮਤਲਬ ਮੈਨੂੰ ਐ ਪਤਾ ਲੱਗਿਆ ਵੀ ਭਗਵੰਤ ਮਾਨ ਨੂੰ ਮਿਲਣਾ, ਕਹਿੰਦੀ ਬੜੀ ਇੱਛਾ ਸੀ ਮੇਰੀ, ਪਰ ਕਹਿੰਦੀ ਮੈਨੂੰ ਬਾਅਦ 'ਚ ਪਤਾ ਲੱਗਿਆ, ਕਹਿੰਦੀ 95 96% ਨੂੰ ਨਹੀਂ ਮਿਲਦੇ ਉਹ, ਉਹਦਾ 98 99 ਤੋਂ ਉੱਪਰ ਹੀ ਮਿਲਦੇ ਨੇ। ਕਹਿੰਦੀ ਫਿਰ ਮੈਂ ਇਹਨੂੰ ਗੋਲ ਬਣਾ ਲਿਆ ਵੀ ਮਿਲਣੇ ਹੀ ਮਿਲਣਾ। ਕਹਿੰਦੀ ਆਹ ਖੜੀ ਆ, ਕਹਿੰਦੀ ਅੱਜ ਤੁਹਾਡੇ ਸਾਹਮਣੇ। ਸੋ ਕੋਈ ਗੱਲ ਨਹੀਂ, ਕਈ ਰੋਲ ਮਾਡਲ ਹੁੰਦੇ ਆ ਕਈ, ਜਿਨ੍ਹਾਂ ਨੂੰ ਦੇਖ ਕੇ ਸਕਸੈਸਫੁਲ ਅੱਗੇ, ਜਿਵੇਂ ਆਪਾਂ ਕਹਿੰਦੇ ਨਾ ਦੀਵੇ ਤੋਂ ਦੀਵਾ ਜਗਦਾ। ਦੀਵਾਲੀ ਵੇਲੇ ਆਪਾਂ ਇੱਕੋ ਹੀ ਦੀਵਾ ਲਾਉਂਦੇ ਹਾਂ, ਬਾਅਦ 'ਚ ਉਸੇ ਦੀਵੇ ਨਾਲ ਸਾਰੇ ਦੀਵੇ ਲਾਈ ਜਾਂਦੇ ਨਾ। ਸੋ ਦੀਵੇ ਤੋਂ ਦੀਵਾ ਜਗਦਾ। ਮੈਂ ਤਾਂ ਚਾਹੁੰਦਾ ਸਾਡਾ ਪੰਜਾਬ ਤਰੱਕੀ ਕਰਦਾ ਰਹੇ।
ਸਰ, ਬਹੁਤ ਜ਼ਿਆਦਾ ਪਸੰਦ ਆਇਆ ਜੀ ਤੁਹਾਡਾ ਇਹ ਫੈਸਲਾ, ਬੱਚਿਆਂ ਨੂੰ ਮਿਲਣ ਵਾਲਾ ਬਹੁਤ ਜ਼ਿਆਦਾ ਪਸੰਦ ਆਇਆ ਜੀ ਸਰ.
ਹਾਂਜੀ, ਤੇ ਫੇਰ ਫਸਟ ਆਉਣਗੇ, ਫੇਰ ਮਿਲੂੰਗਾ ਜੀ, ਕੋਈ ਚੱਕਰ ਨਹੀਂ, ਤੁਹਾਡਾ ਘਰ ਹੈ ਜੀ, ਕੋਈ ਗੱਲ ਨਹੀਂ।
Thank you sir.
ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਜ਼ਿੰਦਾਬਾਦ ਰਹੋ, ਆਬਾਦ ਰਹੋ।